ਕਿ ਤੁਸੀਂ ਇਸ ਘੜੀ 'ਚ ਮੇਰੇ ਨਾਲ ਖੜੇ, ਮੇਰੀ ਢਾਲ ਬਣੇ। ਮੇਰੀ ਦੁਆ ਹੈ ਕਿ ਸਾਰੇ ਮੇਰੀ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ। ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਅਦਾ ਕਰਦੀ ਹਾਂ।
ਇਸ ਸਮੇਂ ਦੀ ਵੱਡੀ ਖਬਰ, ਆਜ਼ਾਦ ਹੋਈ ਗਾਇਕਾ sunanda sharma। ਮਿੱਤਰੋ, ਕਈ ਦਿਨਾਂ ਤੋਂ ਤੁਹਾਨੂੰ ਪਤਾ ਹੈ ਕਿ sunanda sharma ਦਾ ਵਿਵਾਦ ਜ਼ੋਰਾਂ ਤੇ ਸੀ, ਪਰ ਹੁਣ ਕੁਝ ਸਮਾਂ ਪਹਿਲਾਂ sunanda sharma live ਆਈ ਅਤੇ sunanda sharma ਦੀ ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ, ਕਿਉਂਕਿ 2 ਸਾਲ ਦੀ ਮਿਹਨਤ ਤੋਂ ਬਾਅਦ sunanda sharma ਦਾ ਕਹਿਣਾ ਕਿ ਹੁਣ ਉਹ ਆਜ਼ਾਦ ਹੋ ਗਈ ਹੈ, ਇੱਕ ਆਜ਼ਾਦ ਕਲਾਕਾਰ ਬਣ ਗਈ ਹੈ। ਇਹ ਗੱਲਾਂ ਕਰਦੇ ਹੋਏ sunanda sharma ਨੇ ਕਈ ਵਾਰ ਹੱਥ ਬੰਨ੍ਹ ਕੇ ਪੰਜਾਬੀਆਂ ਦਾ ਧੰਨਵਾਦ ਕੀਤਾ, ਨਾਲ ਹੀ ਸੀਐਮ ਸਾਹਿਬ ਦਾ ਅਤੇ ਉਹਨਾਂ ਦੀ ਘਰਵਾਲੀ ਡਾਕਟਰ ਗੁਰਪ੍ਰੀਤ ਕੌਰ ਮਾਨ ਦਾ। ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦੇ ਸਾਥ ਤੋਂ ਬਿਨਾਂ ਇਹ ਜਿੱਤ ਕਦੇ ਵੀ ਹੋ ਨਹੀਂ ਸਕਦੀ ਸੀ, ਕਿਉਂਕਿ sunanda sharma ਦਾ ਇਹ ਲਾਈਵ ਦੇਖਣ ਤੋਂ ਬਾਅਦ ਤੁਹਾਨੂੰ ਵੀ ਪਤਾ ਲੱਗ ਜਾਵੇਗਾ ਕਿ ਆਖਰ ਕਿੰਨੀ ਕੁ ਖੁਸ਼ੀ ਹੁੰਦੀ ਹੈ ਆਜ਼ਾਦੀ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ sunanda sharma ਤੇ ਸਭ ਤੋਂ ਪਹਿਲੇ ਮੈਂ ਬਹੁਤ ਸਾਰਾ ਸ਼ੁਕਰੀਆ ਅਦਾ ਕਰਦੀ ਹਾਂ ਸਾਡੇ punjab ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ ਜੀ, ਜਿਨ੍ਹਾਂ ਨੇ ਮੇਰੀ ਗੱਲ ਸੁਣੀ, ਮੇਰੀ ਸੁਣਵਾਈ ਕੀਤੀ ਤੇ ਉਹਦੇ ਤੇ ਇਮੀਡੀਏਟ ਐਕਸ਼ਨ। ਨਾਲ ਦੀ ਨਾਲ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਵਿਮਨ ਕਮਿਸ਼ਨ punjab ਦੇ ਚੇਅਰਪਰਸਨ ਮੈਡਮ ਰਾਜ ਲਾਲੀ ਗਿੱਲ ਜੀ, ਸਾਡੇ ਐਸਐਸਪੀ ਸਾਹਿਬ ਤੇ ਪੂਰੇ punjab ਪੁਲਿਸ ਡਿਪਾਰਟਮੈਂਟ, ਬਹੁਤ ਸਾਰਾ ਸ਼ੁਕਰੀਆ ਅਦਾ। ਤੇ ਨਾਲ ਹੀ ਮੈਂ ਸ਼ੁਕਰੀਆ ਅਦਾ ਕਰਾਂਗੀ ਪੂਰੀ punjabi ਇੰਡਸਟਰੀ, ਬਹੁਤ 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 ਸ਼ੁਕਰੀਆ, ਤੁਸੀਂ ਸਾਰੇ ਇਸ ਔਖੀ ਘੜੀ 'ਚ ਮੇਰੇ ਨਾਲ ਖੜੇ। 2 ਸਾਲਾਂ ਦੇ ਸਟਰਗਲ ਤੋਂ ਬਾਅਦ ਮੈਨੂੰ ਰਿਲੀਫ ਮਿਲਿਆ ਤੇ ਮੈਂ ਹੁਣ ਇੱਕ ਇੰਡੀਪੈਂਡੈਂਟ ਆਰਟਿਸਟ ਹਾਂ। I am a free bird now. ਤੇ ਪੂਰੀ ਦੁਨੀਆ 'ਚ ਬੈਠੇ ਮੇਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਅਦਾ ਕਰਦੀ ਹਾਂ, ਘੜੀ 'ਚ ਮੇਰੇ ਨਾਲ ਖੜੇ, ਮੇਰੀ ਢਾਲ ਬਣੇ। ਮੇਰੀ ਦੁਆ ਹੈ ਕਿ ਸਾਰੇ ਮੇਰੀ ਦਿਲ ਤੋਂ ਬਹੁਤ ਸੋਹਣੀਆਂ ਦੁਆਵਾਂ ਤੁਹਾਡੇ ਸਾਰਿਆਂ ਲਈ। ਤੇ ਐਜ਼ ਐਨ ਆਰਟਿਸਟ ਮੈਂ ਤੁਹਾਨੂੰ ਇੱਕ ਵਾਅਦਾ ਕਰਦੀ ਹਾਂ ਕਿ ਹੁਣ ਤੱਕ ਜਿਵੇਂ ਮੈਂ ਤੁਹਾਨੂੰ ਆਪਣੇ ਗਾਣਿਆਂ ਰਾਹੀਂ, ਆਪਣੀ ਫਿਲਮਾਂ ਰਾਹੀਂ, ਆਪਣੀ ਸ਼ਾਇਰੀ ਰਾਹੀਂ, ਆਪਣੇ ਇੰਸਟਾਗ੍ਰਾਮ, ਆਪਣੇ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਐਂਟਰਟੇਨ ਕਰਦੀ ਆਈ, ਮੈਂ ਅੱਗੇ ਵੀ ਤੁਹਾਨੂੰ ਐਂਟਰਟੇਨ ਕਰਦੀ ਰਵਾਂਗੀ। ਜਿੱਦਾਂ ਤੁਸੀਂ ਮੇਰਾ ਸਾਥ ਦਿੱਤਾ, ਇੱਦਾਂ ਹੀ ਮੇਰਾ ਸਾਥ ਬਣਾਈ ਰੱਖਿਓ। ਮੈਂ ਫਿਰ ਤੋਂ ਬਹੁਤ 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 ਸ਼ੁਕਰੀਆ ਕਰਦੀ ਹਾਂ ਸਾਡੇ ਸੀਐਮ ਸਾਹਿਬ ਦਾ, ਮੈਮ ਗੁਰਪ੍ਰੀਤ ਕੌਰ ਮਾਨ ਜੀ ਦਾ, ਸਾਡੀ ਪੂਰੀ punjabi ਇੰਡਸਟਰੀ ਦਾ ਤੇ ਮੇਰੇ ਸਾਰੇ ਸਰੋਤਿਆਂ ਦਾ ਬਹੁਤ ਸਾਰਾ ਸ਼ੁਕਰੀਆ ਦਾ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੁਹਾਡੇ ਪਰਿਵਾਰ ਹਮੇਸ਼ਾ ਖੁਸ਼ ਰਹਿਣ, ਤੁਹਾਡੇ ਬੱਚੇ ਖੁਸ਼ ਰਹਿਣ, ਸਾਰਿਆਂ ਦੇ ਚੜ੍ਹਦੀ ਕਲਾ।
ਤਾਂ ਮਿੱਤਰੋ, ਤੁਸੀਂ ਨੇ sunanda sharma ਦੀ ਵੀਡੀਓ ਦੇਖੀ, ਭਾਵੁਕ ਹੋ ਗਈ sunanda sharma ਅਤੇ ਉਹਨਾਂ ਨੇ ਕਿਹਾ ਕਿ ਹੁਣ ਉਹ ਆਜ਼ਾਦ ਤੌਰ ਤੇ ਕੰਮ ਕਰਨਗੇ, ਇੱਕ ਆਜ਼ਾਦ ਕਲਾਕਾਰ ਨੇ। ਖੈਰ ਮਿੱਤਰੋ, ਵਧਾਈਆਂ sunanda sharma ਨੂੰ ਕਿ ਆਖਰ ਉਸ ਦੀ ਜਿੱਤ ਹੋਈ। ਧੰਨਵਾਦ।